ਢੋਆ ਢੋਈ ਚੱਲੀ ਹੈ ਤੇ ਇਹਨਾਂ ਨੇ ਪਰਸੋਂ ਦਾ ਟੋਲ ਕਹਤਾ ਵੀ ਬਿਲਟੀ ਵਿਖਾਓ ਤੇ ਲੈ ਜਾਓ। ਪਰਸੋਂ ਤੋਂ ਚਲੋ ਚੱਲੀ ਗਿਆ, ਪਰਸੋਂ ਗੱਡੀਆਂ ਲੱਭੀਆਂ, ਕੱਲ੍ਹ ਵੀ ਲੰਘੀਆਂ ਆਪਣੀਆਂ, ਤੇ ਅੱਜ ਇਹ ਹੁਣ ਪੈਸੇ ਮੰਗਣ ਲੱਗ ਗਏ।
सर ऐसा हुआ कि एसडीएम साहब से बात हुई है पर तो उन्होंने बोला है कि आज संडे की छुट्टी की वजह से अभी हम उन लोगों को निकाल रहे हैं।
ਜੀ।
कल 10 बजे मीटिंग में बुलाया है। कल 10 बजे के बाद मीटिंग जो है ये गाड़ियाँ फ्री जा रही हैं अभी, ये कल से टोल देंगे, नहीं तो उनका फैसला जो होगा वो उसको मान्य करेंगे।
ਸਾਨੂੰ ਟੋਲ ਪਲਾਜ਼ਾ ਜਿਹੜਾ ਹੈ ਨਾ, ਉਹਦੇ ਤੋਂ ਇਹ ਰੋਕਦੇ ਨੇ, ਟੋਲ ਪਲਾਜ਼ਾ ਦੇਣਾ ਪਊਗਾ। ਉਹਦੇ ਬਾਰੇ ਇਮੀਡੀਏਟ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਕੁਝ ਸਮੇਂ ਲਈ ਇਹਨਾਂ ਨੂੰ ਲਾਣਾ ਪਿਆ, ਕੁਝ ਸਮੇਂ ਬਾਅਦ ਹੀ ਜਦ ਹੀ ਉਹ ਸੋਲਵ ਹੋ ਗਿਆ।
ਹਾਂ ਬਈ, ਕੀ ਨਾਂ ਕੀ ਆਪਣਾ ਤੇ ਕੀ ਜਿਹੜਾ ਧਰਨਾ ਲਾਇਆ, ਕੀ ਮਾਮਲਾ ਕੀ ਹੈ?
ਸੁਖਰਾਜ ਸਿੰਘ ਹੈ ਜੀ ਨਾਮ ਮੇਰਾ, ਪਿੰਡ ਮਾਹੂਆਣਾ ਜੀ ਆਪਣਾ।
ਹਾਂ। ਹੂੰ
ਇਹ ਸਾਰਾ ਇਹ ਹੈ ਵੀ ਆਪਣਾ ਟੋਲ ਸੀਗਾ ਫ੍ਰੀ ਮਾਹੂਆਣੇ ਨੂੰ, ਵੀ ਟਰੱਕਾਂ ਨੂੰ ਚਲੋ ਇਹਨਾਂ ਨੇ ਪਹਿਲਾਂ ਅੱਧਾ ਕੀਤਾ ਸੀ, ਜਿਵੇਂ ਹੁਣ ਕਣਕ ਦੀ ਢੋਆ ਢੋਈ ਚੱਲੀ ਹੈ ਤੇ ਇਹਨਾਂ ਨੇ ਪਰਸੋਂ ਦਾ ਟੋਲ ਕਹਤਾ ਵੀ ਬਿਲਟੀ ਵਿਖਾਓ ਤੇ ਲੈ ਜਾਓ।
ਹੂੰ
ਪਰਸੋਂ ਤੋਂ ਚਲੋ ਚੱਲੀ ਗਿਆ, ਪਰਸੋਂ ਗੱਡੀਆਂ ਲੱਭੀਆਂ, ਕੱਲ੍ਹ ਵੀ ਲੰਘੀਆਂ ਆਪਣੀਆਂ, ਤੇ ਅੱਜ ਇਹ ਹੁਣ ਪੈਸੇ ਮੰਗਣ ਲੱਗ ਗਏ ਟੋਲ ਦੇ, ਕਹਿੰਦੇ ਟੋਲ ਦੇ ਪੈਸੇ ਦਿਓ। ਤੇ ਬਾਕੀ ਜੇ ਮੁਲਾਜ਼ਮ ਪੈਸੇ ਲੈਂਦੇ ਸਾਡੇ ਡਰਾਈਵਰਾਂ ਤੋਂ 110 ਰੁਪਏ, ਪਰਚੀ ਨਹੀਂ ਦਿੰਦੇ, ਫਿਰ ਵੀ ਗਲ ਪੈਂਦੇ ਜੀ ਇਹਨਾਂ ਦੇ ਮੁਲਾਜ਼ਮ ਸਾਡੇ।
ਹੂੰ।
ਹਾਂਜੀ,
ਕਿੰਨੀਆਂ ਗੱਡੀਆਂ ਹੋਣਗੀਆਂ ਜੇ ਪਿੰਡ ਦੇ ਮੰਨ ਲਓ?
ਗੱਡੀਆਂ ਹੈਗੀਆਂ ਸਾਡੇ ਪਿੰਡ ਦੀਆਂ 35-40 ਗੱਡੀਆਂ ਮਾਹੂਆਣੇ ਦੀਆਂ, ਤੇ ਬਾਕੀ ਸਰ ਸਾਰੀਆਂ ਲੋਕਲ ਹੀ ਹੈ ਗੱਡੀਆਂ, ਜਿਵੇਂ
ਗੱਡੀਆਂ ਲੋਕਲ ਗੱਡੀਆਂ
ਹਾਂ।
ਵੀ ਲੋਕਲ ਮੰਡੀ ਦੀਆਂ ਚੱਲਦੀਆਂ ਸਾਰੀਆਂ ਹੀ ਚੱਲਣੀਆਂ ਇਹ।
ਸਾਰੀਆਂ ਪਿੰਡ, ਜਿਹੜੀ ਕਣਕ ਲੋਕਲ ਚੱਲਦੀ ਸਾਰੀਆਂ ਗੱਡੀਆਂ ਚੱਲਣੀਆਂ।
ਹਾਂਜੀ, ਜਿਹੜੀ ਕਣਕ ਰੋਜ਼ ਚੱਲਣੀ ਆ, ਰੋਜ਼ ਢੋਆ ਢੋਈ ਗੱਡੀਆਂ ਹਾਂਜੀ ਚਾਰ ਚਾਰ ਵਾਰੀ ਗੇੜੇ ਲਾਉਂਦੀਆਂ, ਚਾਰ ਚਾਰ ਚੱਕਰ ਮਾਰਦੀਆਂ ਗੱਡੀਆਂ।
ਇਹ ਕਿੱਲਿਆਂ ਵਾਲੀ ਮੰਡੀ ਤੋਂ ਵੀ ਉਰੇ ਆਉਂਦਾ ਜੀ ਮਾਲ Malout.
ਹੂੰ।
ਹਾਂਜੀ ਹਾਂਜੀ, ਉਸ ਕਰਕੇ ਸਰ
ਜਿਹੜਾ ਲੋਕਲ ਮਾਲ ਢੋਣਾ ਕਣਕ ਤਾਂ ਲੋਕਲ ਹੀ ਹੈ।
ਅੱਛਾ, ਕਦੋਂ ਦਾ ਹੁਣ ਇਹ ਉਹਨਾਂ ਬੰਦ ਕੀਤੀ ਹੈ ਤੁਸੀਂ?
ਇਹ ਸਰ ਅੱਜ ਹੁਣੀ ਟੱਪਣ ਦਿੱਤੀਆਂ ਗੱਡੀਆਂ, ਕੱਲ੍ਹ ਵੈਸੇ ਗੱਡੀਆਂ ਸਾਰੀਆਂ ਟੱਪ ਕੇ ਗਈਆਂ, ਸੁਬਾਹ ਦੀਆਂ ਖੜੀਆਂ ਜੀ ਇਹ।
ਹਾਂ।
ਕੱਲ ਸ਼ਾਮ ਨੂੰ ਮੇਰੀ ਕੱਟੀ ਹੈ ਖਾਲੀ ਗੱਡੀ ਦੀ ਪਰਚੀ ਇਹਨਾਂ ਨੇ, ਗੇਟ ਪਾਸ ਦੇਖ ਕੇ ਵੀ ਟਪਾਈ ਨਹੀਂ।
ਹਾਂਜੀ, ਹੁਣ ਸਪੈਲ 'ਚ ਪੈ ਰਿਹਾ ਜੀ ਮਾਲ, ਸਪੈਲ 'ਚ ਲੱਗੀ ਪਈ ਆ, ਤੇ ਤਾਂ ਕਰਕੇ ਸਾਨੂੰ ਪਰੇਸ਼ਾਨ ਕਰ ਰਹੇ ਜੀ ਇਹ।
ਟੇਕ ਸਿੰਘ ਹੈ ਜੀ ਮੇਰਾ ਨਾਮ।
ਅੱਛਾ, ਜਿਹੜਾ ਧਰਨਾ ਲਾਇਆ ਗੱਡੀਆਂ ਤੁਸੀਂ, ਕੀ ਮਾਮਲਾ ਕੀ ਹੈ?
ਇਹ ਮਾਮਲਾ ਆਹੀ ਆ ਜੀ ਟੂਲ ਦਾ। ਟੂਲ ਕੱਟਦੇ ਨੇ ਸਾਡਾ ਲੋਕਲ ਗੱਡੀਆਂ ਨੂੰ ਟੂਲ ਲਾਈ ਜਾਂਦੇ ਆ, ਠੀਕ ਆ ਜੀ। ਫਿਰ ਇਹਨਾਂ ਦੇ ਕਹਿਣੇ ਤੇ ਅਸੀਂ ਟੂਲ ਕਟਾ ਲਏ, ਕਟਾਉਣੇ ਹੈਗੇ ਆ, ਫਿਰ ਵੀ ਉਲਟਾ ਸਾਡੇ ਗਲ ਪੈਂਦੇ ਆ ਇਹ ਬੰਦੇ, ਗਾਲਾਂ ਕੱਢਦੇ ਆ।
ਗਾਲਾਂ ਕੱਢਦੇ ਆ ਜੀ।
ਉਧਰ ਮੈਨੂੰ ਕਹਿੰਦਾ ਜੇ ਤੇਰੇ 'ਚ ਦਮ ਹੋਇਆ ਕਿ ਗੱਡੀ ਤੂੰ ਲੰਘਾ ਕੇ ਦਿਖਾਈ। 110 ਰੁਪਈਆਂ ਦੇ ਇਹਨਾਂ ਨੇ ਟੂਲ ਲਾਏ ਸੀ, ਅਸੀਂ 110 ਰੁਪਈਏ ਵੀ ਦੇਈ ਜਾਂਦੇ ਆ। ਉਧਰ ਵੀ ਮੈਂ ਪੈਸੇ ਦਿੱਤੇ, ਸਿਰਫ ਇਹਨਾਂ ਤੋਂ ਪਰਚੀ ਮੰਗੀ।
ਪਰਚੀ ਵੀ ਨਹੀਂ ਦਿੰਦੇ ਫਿਰ,
ਮੈਂ ਕਿਹਾ ਵੀ ਪਰਚੀ ਦੇ ਦਿਓ, ਕਹਿੰਦਾ ਵੀ ਪਰਚੀ ਨਹੀਂ ਦੇ ਸਕਦੇ ਅਸੀਂ, ਠੀਕ ਆ। ਮੈਂ ਕਿਹਾ ਵੀ ਪਰਚੀ ਲੈ ਬਗੈਰ ਮੈਂ ਨਹੀਂ ਜਾਂਦਾਗਾ।
ਕਿਹੜੀਆਂ ਗੱਡੀਆਂ ਕਿਹੜੀਆਂ ਤੁਹਾਡੇ ਕੋਲ?
ਹੈਵੀ ਟਰੱਕ ਘੋੜੇ,
ਸਾਡੇ ਘੋੜੇ ਆ ਜੀ।
ਟਰੱਕ ਘੋੜੇ ਆ।
ਹਾਂਜੀ,
ਉਹਨੇ ਕਿੰਨੀ ਦੂਰ ਪੈਂਦਾ ਤੁਹਾਡਾ ਪਿੰਡ ਮੰਨ ਲਓ?
ਇੱਕ ਅੱਧਾ ਕਾ ਕਿਲੋਮੀਟਰ ਹੀ ਹੈ ਜੀ, ਕਿਲੋਮੀਟਰ ਸਿਰਫ ਵੀ ਮਾਹੂ ਨਾ ਜੀ ਕਿਲੋਮੀਟਰ।
ਹੂੰ। ਨਾਲ ਦਾ ਮਊ ਆਣਾ ਜੀ। ਨਹੀਂ, ਮਾਫ ਨਹੀਂ ਤੁਸੀਂ ਮੰਨ ਲਓ ਨਾਲ ਦੀ ਗੱਡੀਆਂ ਦਾ, ਛੋਟੀ ਜਿਹੜੀ ਆਮ ਗੱਡੀਆਂ ਨੂੰ ਮਾਫ ਨਹੀਂ ਮੰਨ ਲਓ?
ਆਮ ਗੱਡੀਆਂ ਨੂੰ ਇਹਨਾਂ ਨੇ ਮਾਫ ਕਰ ਰੱਖਿਆ ਜੀ। ਐਂ ਤਾਂ ਅਸੀਂ ਦਿਨ ਵਿੱਚ ਦੀ ਚਾਰ ਚਾਰ ਵਾਰੀ ਲੰਘਦੇ ਆ ਜੀ, ਵੀ ਚਾਰ ਚਾਰ ਵਾਰੀ ਲੰਘਦੇ ਆ ਜੀ।
ਹਾਲੇ ਤਾਂ ਟੂਲ ਚਾਲੂ ਹੀ ਨਹੀਂ ਹੋਇਆ ਜੀ ਇਹ।
ਇਹ ਕਾਗਜ਼ਾਂ 'ਚ ਵੀ ਟੂਲ ਚਾਲੂ ਨਹੀਂ ਗਾ ਜੀ।
ਅਜੇ ਬਾਈਪਾਸ ਬਣਾ ਨਹੀਂ ਨਾ ਸਰ?
ਹਾਂਜੀ।
ਹੁਣ ਕੀ ਕਹਿੰਦੇ, ਕੋਈ ਗੱਲਬਾਤ ਹੋਈ?
ਹੁਣ ਇਹ ਕਹਿੰਦੇ ਜੀ ਐਸਡੀਐਮ ਸਾਹਿਬ ਆਉਂਦੇ ਆ।
मामला हुआ, क्या हुआ इसमें कोई?
जी सर, ऐसा हुआ कि एसडीएम साहब से बात हुई है ऊपर, तो उन्होंने बोला है कि आज संडे की छुट्टी की वजह से अभी हम उन लोगों को निकाल रहे हैं।
जी।
कल 10 बजे मीटिंग में बुलाया है। कल 10 बजे के बाद मीटिंग जो है, ये गाड़ियाँ फ्री जा रही हैं अभी, ये कल से टोल देंगे, नहीं तो उनका फैसला जो होगा वो उसको मान्य करेंगे।
ਇਹਦੇ ਵਿੱਚ ਇਹ ਸੀਗਾ ਕਿ ਜਿੰਨੇ ਇਹ ਟਰੱਕ ਨੇ ਲੋਕਲ ਮੰਡੀਆਂ ਦੇ ਗੇੜੇ ਲਾਉਂਦੇ ਕਣਕ ਵਾਲੇ, ਉਹਨਾਂ ਦੇ ਇਹਨਾਂ ਨੂੰ ਇਹ ਸੀ ਵੀ ਸਾਨੂੰ ਟੋਲ ਪਲਾਜ਼ਾ ਜਿਹੜਾ ਹੈ ਨਾ, ਉਹਦੇ ਤੋਂ ਇਹ ਰੋਕਦੇ ਨੇ, ਟੋਲ ਪਲਾਜ਼ਾ ਦੇਣਾ ਪਊਗਾ। ਉਹਦੇ ਬਾਰੇ ਇਮੀਡੀਏਟ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਕੁਝ ਸਮੇਂ ਲਈ ਇਹਨਾਂ ਨੂੰ ਲਾਣਾ ਪਿਆ, ਕੁਝ ਸਮੇਂ ਬਾਅਦ ਹੀ ਜਦ ਹੀ ਉਹ ਸੋਲਵ ਹੋ ਗਿਆ। ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉਹਨਾਂ ਨੇ ਕਹਿ ਦਿੱਤਾ ਕਿ ਠੀਕ ਹੈ, ਲੈਟਰ ਲੂਟਰ ਜਿਹੜਾ ਹੈਗਾ 2 ਦਿਨ ਦੇ ਅੰਦਰ ਉਹ ਸਾਰਾ ਕਨਫਰਮ ਹੈਗਾ ਇਹਨਾਂ ਦਾ, ਉਹ ਇਸ਼ੂ ਹੀ ਯਾਨੀ ਕਿ ਸੋਲਵ ਹੋ ਗਿਆ। 10-15 ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇਸ਼ੂ ਜਿਹੜਾ ਹੈਗਾ ਪ੍ਰਸ਼ਾਸਨ ਨੇ ਗੱਲ ਕਰਕੇ ਸੋਲਵ ਕਰਤਾ। ਇਸ ਲਈ ਜਿਹੜੀ ਇਹ ਧਰਨੇ ਵਾਲੀ ਜਾਮ ਵਾਲੀ ਪੋਜੀਸ਼ਨ ਹੈ, ਉਹ ਕੋਈ ਇਦਾਂ ਦੀ ਮੇਜਰ ਪ੍ਰੋਬਲਮ ਨਹੀਂ ਬਣੀ, ਸੋਲਵ ਹੋ ਗਈ ਹੈ। ਹਾਂਜੀ।